ਬਾਣੀ ਦੀ ਪੰਕਤੀ ਹੈ, ਵੱਡ ਭਾਗੀ ਹਰ ਸੰਗਤ ਪਾਵਾ। ਵੱਡੇ ਭਾਗਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿਣਾ। ਮਾੜੇ ਕਰਮਾਂ ਦੀ ਨਿਸ਼ਾਨੀ ਹੈ ਗੁਰੂ ਕੋਲੇ ਬਹਿ ਕੇ ਗੱਲਾਂ ਕਰਨੀਆਂ। ਬਾਣੀ ਦੀ ਪੰਕਤੀ ਹੈ, ਹਰ ਜਸ ਕਰਤੇ ਬਾਤ ਚਲਾਵੈ। ਰੱਬ ਦੀ ਗੱਲ ਹੁੰਦੀ ਹੋਵੇ ਤੇ ਐਵੇਂ ਬਹਿ ਕੇ ਆਪਦੀਆਂ ਹੀ ਗਾਜਰਾਂ ਵੇਚੀ ਜਾਵੇ, ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਬਾਣੀ ਦੀ ਇੱਕ ਹੋਰ ਪੰਕਤੀ ਹੈ, ਕਹਿੰਦੇ ਵੀ ਜਿਹੜੇ ਬੰਦੇ ਦਾ ਗੁਰੂ ਕੋਲੇ ਬੈਠਣ ਨੂੰ ਚਿੱਤ ਨਹੀਂ ਕਰਦਾ, ਉਹ ਬੰਦਾ ਕਿਹੜਾ? ਥੱਲੇ ਦੇਖੋ ਕਿਵੇਂ ਆਪਾਂ ਤੁਰੇ ਫਿਰਦੇ ਆਂ। ਕਹਿੰਦੇ ਉਹ ਬੰਦਾ ਉਹ ਆ ਜਿਹਦਾ ਹਿਰਦਾ ਪੱਥਰ ਵਰਗਾ ਹੈ। ਜਨ ਕੇ ਚਿੱਤ ਕਠੋਰ ਹੈ ਵਹਿ ਨਾ ਸਤਿਗੁਰ ਪਾਸ। ਕਹਿੰਦੇ ਉਹ ਬੰਦੇ ਉਹ ਹੁੰਦੇ ਆ ਐਵੇਂ ਲੰਗਰ ਦੀਆਂ ਦਾਲਾਂ ਹੀ ਟੈਸਟ ਕਰਕੇ ਲੰਘ ਜਾਣਾ, ਮੁੜ ਕੇ ਗੁਰੂ ਕੋਲੇ ਬਹਿਣਾ ਹੀ ਨਹੀਂ। ਨੀਤੀ ਵਾਲਾ ਕਹਿੰਦਾ, ਕਹਿੰਦਾ ਤੁਲਸੀ ਪੂਰਬਲੇ ਕਰਮ ਬਿਨ ਹਰ ਜਸ ਸੁਣਿਆ ਨਾ ਜਾਏ। ਚੰਗੇ ਭਾਗਾਂ ਤੋਂ ਬਗੈਰ ਹਰੀ ਦਾ ਜਸ ਸੁਣਿਆ ਤਾਂ ਕੀ ਜਾਣਾ, ਬੰਦੇ ਦਾ ਮੱਥਾ ਟੇਕਣ ਨੂੰ ਚਿੱਤ ਨਹੀਂ ਕਰਦਾ। ਚੰਗੇ ਭਾਗਾਂ ਤੋਂ ਬਗੈਰ ਨਾ ਸਾਧ ਸੰਗਤ ਲਾਹਾ ਤਾਂ ਕੀ ਲਿਆ ਜਾਣਾ, ਮੱਥਾ ਟੇਕਣ ਨੂੰ ਚਿੱਤ ਨਹੀਂ ਕਰਦਾ। ਤੁਲਸੀ ਪੂਰਬਲੇ ਕਰਮ ਬਿਨ ਹਰ ਜਸ ਸੁਣਿਆ ਨਾ ਜਾਏ, ਕਿਆ ਊਂਘਾ ਕਿਆ ਨਰ ਮਰੈ। ਸੰਗਤ ਦੇ ਵਿੱਚੋਂ ਉੱਠ ਕੇ ਘਰ ਨੂੰ ਤੁਰ ਜਾਣਾ, ਇਹ ਵੀ ਮਾੜੇ ਭਾਗਾਂ ਦੀ ਨਿਸ਼ਾਨੀ ਹੈ। ਸੰਗਤ ਵਿੱਚ ਵਾਦ ਵਿਵਾਦ ਕਰਨਾ, ਇਹ ਵੀ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਚੰਗੇ ਕਰਮਾਂ ਦੀ ਨਿਸ਼ਾਨੀ ਸਿੱਖ ਦੀ ਕਦੋਂ ਹੈ? ਚੰਗੇ ਕਰਮਾਂ ਦੀ ਨਿਸ਼ਾਨੀ ਸਿੱਖ ਦੀ ਉਦੋਂ ਆ ਜਦੋਂ ਨੇਤਰੀ ਸਤਿਗੁਰ ਵੇਖਣਾ, ਅੱਖਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ, ਕੰਨਾਂ ਦੇ ਨਾਲ ਸੁਣਨਾ, ਬੁੱਧੀ ਦੇ ਨਾਲ ਵਿਚਾਰਨਾ ਤੇ ਜੀਭ ਦੇ ਨਾਲ ਰੱਬ ਦਾ ਨਾਮ ਲੈਣਾ। ਤੇ ਫਿਰ ਬਾਣੀ ਚ ਮਹਾਰਾਜ ਕਹਿੰਦੇ, ਸਾਧਾਂ ਨਾਲੋਂ, ਸੰਤਾਂ ਨਾਲੋਂ, ਗੁਣੀ ਗਿਆਨੀਆਂ ਨਾਲੋਂ ਸਭ ਤੇ ਵੱਡੇ ਭਾਗ ਗੁਰਸਿੱਖਾਂ ਦੇ ਜੋ ਗੁਰਚਰਨੀ ਸਿੱਖ ਪੜਤਿਆਂ। ਕਹਿੰਦੇ ਉਹ ਸਿੱਖ ਇਉਂ ਸਮਝੇ ਬਈ ਮੇਰੇ ਸਾਰਿਆਂ ਨਾਲੋਂ ਚੰਗੇ ਭਾਗ ਆ, ਮੈਨੂੰ ਗੁਰੂ ਦੇ ਚਰਨਾਂ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਇੱਕ ਮੇਰੀ ਬੇਨਤੀ ਸੁਣ ਲਓ ਵੀ ਜੈਕਾਰਾ ਨਹੀਂ ਛੱਡਣਾ। ਜੈਕਾਰਾ ਐਡਾ ਸਸਤਾ ਨਹੀਂ ਬਈ ਐਵੇਂ ਕੋਈ ਗੱਡੀ 'ਚ ਬੈਠਣ ਲੱਗਾ ਜੈਕਾਰਾ ਛੱਡ ਦੇ, ਰੋਟੀ ਖਾ ਕੇ ਖਾ ਕੇ ਹਟਿਆ ਜੈਕਾਰਾ। ਜੈਕਾਰਾ ਦੋ ਵਾਰੀ ਛੁੱਟਦਾ, ਐਵੇਂ ਵਹਿਮ 'ਚ ਨਾ ਰਹਿਣ ਜਿਓ। ਜਾਂ ਤਾਂ ਜੈਕਾਰਾ ਉਦੋਂ ਛੱਡਿਆ ਜਾਂਦਾ ਜਦੋਂ ਕਿਤੇ ਚੜ੍ਹਾਈ ਕਰੀਏ, ਤੇ ਜਾਂ ਜੈਕਾਰਾ ਉਦੋਂ ਛੱਡਿਆ ਜਾਂਦਾ ਜਦੋਂ ਕਿਸੇ ਚੀਜ਼ ਨੂੰ ਫਤਿਹ ਕਰ ਲਈਏ।
ਜਿਹੜਾ ਬੰਦਾ ਜੈਕਾਰਾ ਸੰਗਤ 'ਚ ਛੱਡਦਾ, ਉਹ ਇਉਂ ਇਉਂ ਸਮਝੋ ਵੀ ਵਗਦੇ ਪਾਣੀ 'ਚ ਰੋੜਾ ਮਾਰਦਾ, ਪਾਣੀ ਦਾ ਵੇਗ ਹਿਲਾ ਦਿੰਦਾ। ਪਾਣੀ ਦਾ ਵੇਗ ਦਾ ਮਤਲਬ ਕੀ ਹੈ? ਇਹ ਜਿਹੜਾ ਮਨ ਹੈ, ਇਹ ਪਾਣੀ ਦੀ ਨਿਆਈ ਹੈ। ਇਹਨੂੰ ਆਪਾਂ ਕਿੰਨੇ ਗੁਰੂ ਦੇ ਸ਼ਬਦ ਦੇ ਖੋੜੇ ਦਿੰਦੇ ਆ ਵੀ ਟਿਕ ਜੇ, ਅੱਖਾਂ ਵੀ ਮੀਚਦੇ ਆ, ਟਿਕਦਾ ਫੇਰ ਨਹੀਂ। ਟਿਕਣ ਨਾ ਪਾਵਾ ਰਾਈ, ਰਾਈ ਦੇ ਦਾਣੇ ਜਿੰਨਾ ਫੇਰ ਟਿਕਣ ਨੂੰ ਤਿਆਰ ਨਹੀਂ। ਦੇਖੋ, ਆਪਾਂ ਅੱਖਾਂ ਵੀ ਮੀਚਦੇ ਆ ਵੀ ਮੇਰੀ ਤਾਂ ਬਿਰਤੀ ਲੱਗ ਗਈ, ਪਰ ਮਨ ਨਹੀਂ ਅੰਦਰੋਂ ਟਿਕਿਆ। ਕਬਹੂ ਜੀੜਾ ਊਭ ਚੜਤ ਕਾ, ਕਬਹੂ ਜਾਏ ਪਿਆਲੇ, ਲੋਭੀ ਜੀੜਾ ਥਿਰ ਨ ਰਹਿਤ ਕਾ। ਚਾਰੇ ਕੁੰਟਾਂ, ਅੱਖਾਂ ਇੱਥੇ ਮੀਚਦਾ ਤੇ ਮਨ ਚਾਰਾਂ ਕੁੰਟਾਂ ਦੇ ਤੇ ਦਿਸ਼ਾ ਦਸਾਂ ਦਿਸ਼ਾਂ ਦੇ ਵਿੱਚ ਭੱਜਿਆ ਫਿਰਦਾ। ਅੱਖਾਂ ਤਾਂ ਇੱਥੇ ਮੀਚ ਕੇ ਦਿਖਾਉਂਦਾ ਮੇਰੇ ਵਰਗਾ, ਤੇ ਮਨ ਆ ਜਿਹੜਾ ਚਾਰਾਂ ਕੁੰਟਾਂ 'ਚ ਤੇ ਦਸਾਂ ਦਿਸ਼ਾਂ 'ਚ ਭੱਜਿਆ ਫਿਰਦਾ। ਮੇਰਾ ਕਹਿਣ ਦਾ ਮਤਲਬ ਹੈ, ਜੈਕਾਰੇ ਦਾ ਮਤਲਬ ਹੁੰਦਾ ਕਿਸੇ ਸਮੇਂ ਛੱਡਣਾ। ਆਪਾਂ ਐਵੇਂ ਜਜ਼ਬਾਤ ਚ ਆਣ ਕੇ ਛੱਡੀ ਜਾਂਦੇ ਆ।